ਧੰਨ ਉਹ ਮਾਵਾਂ ਨੇ ਜੋ ਸ਼ਹੀਦਾਂ ਨੂੰ ਜਨਮ ਦਿੰਦੀਆਂ। Shaheed Jaimal Singh ਦੀ ਮਾਂ ਉਸ ਸ਼ਹਾਦਤ ਨੂੰ ਜਿੱਥੇ ਪੂਰਾ ਮੁਲਕ ਨਮਨ ਕਰ ਰਿਹਾ, ਪੂਰਾ ਦੇਸ਼ ਸਲਾਮ ਕਰ ਰਿਹਾ, ਜੈਮਲ ਦੀ ਸ਼ਹਾਦਤ ਹੈ, ਪੂਰੀ ਦੁਨੀਆ, ਪੂਰਾ ਮੁਲਕ ਸਲਾਮ ਕਰ ਰਿਹਾ। ਮਾਤਾ ਜੀ,
ਕਰ ਰਿਹਾ ਮੇਰਾ ਬੱਚਾ ਸਲਾਮ ਲਾਇਕ ਹੀ ਹੈ। ਬੱਚੇ ਮੇਰੇ ਨੇ ਬੜੀ ਬਹਾਦਰੀ ਕੀਤੀ ਹੈ, ਸ਼ਹੀਦ ਹੋਇਆ ਮੇਰਾ ਬੱਚਾ। ਹਾਏ ਅਗਾਂਹ ਮੈਨੂੰ ਕੋਈ ਸ਼ਬਦ ਨਹੀਂ ਆਉਂਦਾ। ਪੁੱਤ ਮੇਰਾ ਬੜਾ ਚੰਗਾ ਸੀ, ਬੜਾ ਲਾਇਕ ਸੀ ਬੱਚਾ ਮੇਰਾ। ਬੁੱਢਿਆਂ ਮਾਪਿਆਂ ਦੇ ਬੱਚੇ ਸਾਰੇ ਹੁੰਦੇ ਆ।
ਕੁਛ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ? ਬਹੁਤ ਸਿਆਸਤੀ ਗੱਲਾਂ ਹੁੰਦੀਆਂ, ਪਰ ਜਵਾਨ ਪੁੱਤ ਸਾਡੇ ਜਾ ਰਹੇ ਹੈ ਇਸ ਤਰ੍ਹਾਂ,
ਅਸੀਂ ਕਹਿੰਦੇ ਹਾਂ ਸਰਕਾਰਾਂ ਨੂੰ, ਦੋ ਦੋ ਹੱਥੀਂ ਕਹਿੰਦੇ ਆ, ਮਾਵਾਂ ਦੇ ਪੁੱਤ ਇੱਕ ਨਹੀਂ ਗਏ, ਬੜੇ ਗਏ ਮਾਵਾਂ ਦੇ ਪੁੱਤ, ਸਰਕਾਰ ਨੂੰ ਕੋਈ ਅਸਰ ਨਹੀਂ ਹੁੰਦਾ। ਹਾਏ, ਬਹੁਤ ਗੁੱਸਾ ਸਾਨੂੰ।
ਗੁੱਸਾ ਹੈ ਤੁਹਾਨੂੰ?
ਹਾਏ।
ਕਦੋਂ ਆਇਆ ਸੀ ਆਖਰੀ ਵਾਰੀ ਜੈਮਲ ਨਾਲ, ਕਦੋਂ ਗੱਲਬਾਤ ਹੋਈ ਹੈ?
ਹਾਏ, ਹੋ ਗਿਆ ਡੇਢ ਕੁ ਮਹੀਨਾ, ਤਰੀਕ ਨਹੀਂ ਮੈਂ ਗਿਣੀ ਰੱਖੀ, ਡੇਢ ਮਹੀਨਾ ਹੋ ਗਿਆ ਏ।
ਕੀ ਕਹਿੰਦਾ ਸੀ, ਕੀ ਗੱਲਬਾਤ ਹੋਈ ਹੈ?
ਕੋਈ ਗੱਲਬਾਤ ਨਹੀਂ, ਆਏ ਆ, ਦੋ ਦਿਨ ਰਹੇ ਇੱਥੇ, ਸ਼ਾਦੀ ਸੀ, ਸ਼ਾਦੀ ਤੇ ਆਇਆ ਸੀ, ਘਰੇ ਰਹੇ ਦੋ ਤਿੰਨ, ਗੱਲਾਂ ਬਾਤਾਂ ਕਰਦੇ ਰਹੇ ਆ। ਸੋਹਣੀਆਂ ਗੱਲਾਂ ਬੱਚਾ ਕਰਦਾ ਰਿਹਾ ਏ। ਹੋਰ ਤਾਂ ਬੱਚੇ ਨੂੰ ਇਹ ਪਤਾ ਹੀ ਨਹੀਂ ਸੀ ਬੱਚੇ ਨੇ ਮੁੱਕ ਜਾਣਾ, ਮੁੜ ਕੇ ਮਾਂ ਨੂੰ ਮਿਲਣਾ ਹੀ ਨਹੀਂ ਗਾ। ਮਾਂ ਦਾ ਲੰਮਾ ਹੀ ਵਿਛੋੜਾ ਪੈ ਗਿਆ ਏ। ਇਹ ਵਿਛੋੜੇ ਦੀ ਮਾਰੀ ਮਾਂ ਮਰ ਜੂਗੀ ਹੁਣ। ਮਾਂ ਦਾ ਜਿਊਣ ਦਾ ਧਰਮ ਨਹੀਂ ਰਹਿ ਗਿਆ ਕੋਈ। ਹਾਏ ਹਾਏ
ਹੌਸਲਾ ਰੱਖੋ ਤੁਸੀਂ। ਪੂਰਾ ਦੇਸ਼ ਜੈਮਲ ਸਿੰਘ ਨੂੰ ਸਜਦਾ ਕਰ ਰਿਹਾ, ਸਲਾਮ ਕਰ ਰਿਹਾ।
ਹਾਏ।
ਇਹ ਸ਼ਹਾਦਤ ਰਹਿੰਦੀ ਦੁਨੀਆ ਤੱਕ ਯਾਦ ਰੱਖੀ ਜਾਊਗੀ।
ਰੱਖੀ ਠੀਕ ਹੈ ਪੁੱਤ।
Shaheed Jaimal Singh ਦੀ ਮਾਂ ਧੰਨ ਉਹ ਮਾਂ ਹੈ, ਧੰਨ ਇਸ ਮਾਂ ਦਾ ਜਿਗਰਾ ਹੈ ਜੋ ਆਪਣੇ ਪੁੱਤ ਦੇ ਜਾਣ ਤੋਂ ਬਾਅਦ ਵੀ ਬਾਕੀਆਂ ਨੂੰ ਇਹ ਕਹਿ ਰਹੀ ਹੈ ਕਿ ਰੋ ਨਾ, ਗੱਲਾਂ ਕਰੋ, ਜੈਮਲ ਨੂੰ ਯਾਦ ਕਰੋ। ਧੰਨ ਇਹ ਮਾਂ ਹੈ, ਧੰਨ ਜੈਮਲ ਸਿੰਘ ਜੋ ਦੇਸ਼ ਦੇ ਲਈ ਕੁਰਬਾਨੀ ਕਰਦਾ ਹੋਇਆ ਸ਼ਹਾਦਤ ਦਾ ਜਾਮ ਪੀ ਗਿਆ। ਸਜਦਾ ਹੈ, ਸਲਾਮ ਹੈ ਉਸ ਸ਼ਹੀਦ ਨੂੰ, ਸਲਾਮ ਹੈ ਇਹਨਾਂ ਮਾਵਾਂ ਨੂੰ ਜੋ ਇਹਨਾਂ ਸ਼ਹੀਦਾਂ ਨੂੰ ਜਨਮ ਦਿੰਦੀਆਂ ਨੇ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਕੋਟ ਈਸੇ ਖਾਂ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।